ਹਾਂਜੀ ਪ੍ਰਧਾਨ ਜੀ, ਇੱਕ ਲੁਧਿਆਣੇ ਦੀ ਵੀਡੀਓ ਵਾਇਰਲ ਹੋ ਰਹੀ ਹੈ ਵੀ ਤੁਹਾਡੇ ਹਿੰਦੂ ਸੁਰੱਖਿਆ ਸਮਿਤੀ ਦਾ ਇੱਕ ਪ੍ਰਧਾਨ ਹੈ, ਕੋਈ ਨੇਤਾ ਹੈ ਸੰਦੀਪ ਥਾਪਰ, ਉਸ 'ਤੇ ਤਲਵਾਰ ਨਾਲ ਹਮਲਾ ਕੀਤਾ ਜਾ ਰਿਹਾ ਕੁਛ ਨਿਹੰਗਾਂ ਬਾਰੇ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਬਿਲਕੁਲ ਇਹ ਸਹੀ ਵੀਡੀਓ ਹੈ ਜਿਹੜੀ ਵਾਇਰਲ ਹੋ ਰਹੀ ਹੈ। ਸੰਦੀਪ ਥਾਪਰ ਜੀ ਸ਼ਿਵ ਸੈਨਾ ਦੇ ਜਿਹੜੇ ਹੈਗੇ ਯੁਵਾ ਨੇਤਾ ਸੀਗੇ, ਉਹਨਾਂ ਦੇ ਉੱਪਰ ਭਰੇ ਬਾਜ਼ਾਰ ਦੇ ਵਿੱਚ ਕੁਝ ਨਿਹੰਗ ਸਿੰਘਾਂ ਨੇ ਤਲਵਾਰਾਂ ਦੇ ਨਾਲ ਹਮਲਾ ਕੀਤਾ। ਤਲਵਾਰਾਂ ਦਾ ਹਮਲਾ ਕਰਕੇ ਉਹਨਾਂ ਨੂੰ ਗੰਭੀਰ ਰੂਪ ਨਾਲ ਘਾਇਲ ਕਰ ਦਿੱਤਾ, ਜਿਹੜੇ ਹੁਣ ਲੁਧਿਆਣਾ ਦੇ ਹਸਪਤਾਲ ਵਿੱਚ ਉਪਚਾਰ ਅਧੀਨ ਹੈ। ਹਜੇ ਉਹਨਾਂ ਦੇ ਜਿਹੜੇ ਹਾਲਾਤ ਹੈਗੀ ਹੈ, ਉਹ ਚਿੰਤਾਜਨਕ ਬਣੀ ਹੋਈ ਹੈ।
ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਉੱਧਰ ਕਿਸੇ ਵੀ ਲੀਡਰ ਨਾਲ?
ਬਿਲਕੁਲ, ਲਗਾਤਾਰ ਸਵੇਰ ਦੀ ਸਾਡੀ ਗੱਲ ਉਹਨਾਂ ਨਾਲ ਚੱਲ ਰਹੀ ਹੈਗੀ ਹੈ। ਕੱਲ੍ਹ ਲੁਧਿਆਣੇ ਦੇ ਅੰਦਰ ਇੱਕ ਬਹੁਤ ਵੱਡੀ ਮੀਟਿੰਗ ਜਿਹੜੀ ਹੈ ਪੰਜਾਬ ਲੈਵਲ ਦੇ ਲੀਡਰਾਂ ਦੀ ਲੁਧਿਆਣੇ 'ਚ ਹੋਣ ਜਾ ਰਹੀ ਹੈਗੀ ਹੈ। ਉੱਥੇ ਜਾ ਕੇ ਹੀ ਫੈਸਲਾ ਲਿਆ ਜਾਊਗਾ ਆਉਣ ਆਉਣ ਵਾਲੇ ਦਿਨਾਂ ਦੇ ਵਿੱਚ ਹਿੰਦੂਆਂ ਨੂੰ, ਪੰਜਾਬ ਦੇ ਹਿੰਦੂਆਂ ਨੂੰ ਜਿਹੜੇ ਲਗਾਤਾਰ ਮਾਰੇ ਜਾ ਰਹੇ ਨੇ ਪੰਜਾਬ ਦੇ ਅੰਦਰ, ਪੰਜਾਬ ਸਰਕਾਰ ਸਾਡੀ ਹਿੰਦੂਆਂ ਦੀ ਜਾਨ ਮਾਲ ਦੀ ਸੁਰੱਖਿਆ ਕਰਨ ਵਿੱਚ ਬਿਲਕੁਲ ਨਾਕਾਮ ਸਾਬਤ ਹੋਈ ਹੈ। ਤਾਂ ਉਸ ਬੈਠਕ ਦੇ ਵਿੱਚ ਬੈਠ ਕੇ ਹੀ ਅਸੀਂ ਇਹ ਫੈਸਲਾ ਲਵਾਂਗੇ ਕਿ ਹਿੰਦੂਆਂ ਨੂੰ ਅਸੀਂ ਹਿੰਦੂ ਲੋਕ ਹੀ ਕਿਵੇਂ ਸੁਰੱਖਿਆ ਦੇਈਏ।
ਤੇ ਪ੍ਰਧਾਨ ਜੀ, ਦੇਖਿਆ ਜਾ ਰਿਹਾ ਵੀਡੀਓ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਗਨਮੈਨ ਸੀਗਾ ਨਾਲ ਸਕੂਟੀ ਦੇ ਉੱਤੇ ਬੈਠਾ ਸੀ, ਤਾਂ ਉਹ ਇੱਕਦਮ ਪਿੱਛੇ ਹੋ ਗਿਆ, ਉਹਦੇ ਸਾਹਮਣੇ ਹੋਇਆ ਸਾਰਾ ਕੁਝ, ਇਹ ਕਿਵੇਂ ਦੇਖਦੇ ਹੋ ਜੀ?
ਬਿਲਕੁਲ, ਇਹ ਬਿਲਕੁਲ ਨਿੰਦਣਯੋਗ ਹੈ। ਇਹਦਾ ਜਿਹੜੀ ਹੈ ਕਾਰਵਾਈ ਅਸੀਂ ਡੀਜੀਪੀ ਸਾਹਿਬ ਤੋਂ ਮੰਗ ਕਰਾਂਗੇ ਕਿ ਉਹ ਗਨਮੈਨ ਨੇ ਜਿਹੜਾ ਹੈ ਉਸ ਟਾਈਮ ਖੜ੍ਹ ਕੇ ਕੋਈ ਵੀ ਕਾਰਵਾਈ ਅਸੀਂ ਨਹੀਂ ਕੀਤੀ। ਅਗਰ ਉਹਨਾਂ ਦਾ ਗਨਮੈਨ ਮੌਕੇ 'ਤੇ ਹਵਾਈ ਫਾਇਰ ਵੀ ਕਰ ਦਿੰਦਾ ਜਾਂ ਉਹਨਾਂ ਦੀ ਲੱਤ 'ਚ ਗੋਲੀ ਮਾਰਦਾ ਜਾਂ ਉਹਨਾਂ ਦਾ ਐਨਕਾਊਂਟਰ ਕਰਦਾ, ਤਾਂ ਉਹ ਸਾਡਾ ਬੰਦਾ ਜਿਹੜਾ ਹੈ ਇੰਨਾ ਜ਼ਿਆਦਾ ਘਾਇਲ ਹੋਣ ਤੋਂ ਬਚ ਸਕਦਾ ਸੀ।
ਉਹ ਦੇਖਿਆ ਜਾਵੇ ਪ੍ਰਧਾਨ ਜੀ, ਗਨਮੈਨ ਤਾਂ ਹੀ ਲੈਂਦੇ ਹਾਂ ਵੀ ਆਪਣੀ ਸੇਫਟੀ ਵਾਸਤੇ ਹੈ ਨਾ ਜੀ, ਆਪਣੀ ਸੁਰੱਖਿਆ ਵਾਸਤੇ, ਤਾਂ ਉਹ ਕੋਈ ਸੁਰੱਖਿਆ ਨਹੀਂ ਹੋ ਪਾਉਂਦੀ ਉਹਨਾਂ ਦੀ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਿਲਕੁਲ, ਤੁਸੀਂ ਦੇਖੇ ਆ ਪਿਛਲੇ ਦਿਨੋਂ, ਪਿਛਲੇ ਸਾਲ ਤੁਸੀਂ ਸੂਰੀ ਸਾਹਿਬ ਦਾ ਦੇਖਿਆ, ਇਹਨਾਂ ਕੋਲ ਤਾਂ ਫਿਰ ਵੀ ਇੱਕ ਗਨਮੈਨ ਸੀ, ਉਹਨਾਂ ਕੋਲ ਤਾਂ ਦਸ ਬਾਰਾਂ ਗਨਮੈਨ ਸੀਗੇ। ਡੀ ਐਸ ਡੀ ਐਸ ਪੀ ਸਾਹਿਬ, ਐਸ ਐਚ ਓ ਸਾਹਿਬ ਉੱਥੇ ਮੌਕੇ 'ਤੇ ਮੌਜੂਦ ਸੀ, ਫਿਰ ਵੀ ਉਹਨਾਂ ਦੇ ਉੱਪਰ ਹਮਲਾ ਹੋਇਆ ਔਰ ਉਹਨਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਤਾਂ ਇਹ ਬਿਲਕੁਲ ਫੇਲੀਅਰ ਹੈ ਲੁਧਿਆਣਾ ਪ੍ਰਸ਼ਾਸਨ ਦਾ, ਲੁਧਿਆਣਾ ਇੰਟੈਲੀਜੈਂਸ ਦਾ, ਲੁਧਿਆਣਾ ਦੇ ਜਿਹੜੀ ਵੀ ਪ੍ਰਸ਼ਾਸਨ ਹੈ ਬਿਲਕੁਲ ਫੇਲ ਸਾਬਿਤ ਹੋਇਆ ਇਸ ਮਾਮਲੇ 'ਚ। ਸਰੇਆਮ ਹੀ ਬਾਜ਼ਾਰ ਦੇ ਵਿੱਚ, ਭਰੇ ਬਾਜ਼ਾਰ ਦੇ, ਭੀੜ ਭਾੜ ਵਾਲਾ ਬਾਜ਼ਾਰ ਆ, ਤੁਸੀਂ ਵੀਡੀਓ 'ਚ ਦੇਖਿਆ ਹੀ ਹੋਣਾ, ਸਰੇਆਮ ਹੀ ਸਾਡੇ ਇੱਕ ਹਿੰਦੂ ਨੇਤਾ ਨੂੰ ਆ ਕੇ ਰੋਡ 'ਤੇ ਰੋਕਿਆ ਜਾਂਦਾ, ਉਹਨੂੰ ਤਲਵਾਰਾਂ ਮਾਰੀਆਂ ਜਾਂਦੀਆਂ ਔਰ ਉਹ ਉਹਦਾ ਗਨਮੈਨ ਕੋਈ ਵੀ ਕਾਰਵਾਈ ਨਹੀਂ ਕਰਦਾ। ਇਹ ਬਹੁਤ ਹੀ ਨਿੰਦਣਯੋਗ ਯੋਗ ਜਿਹੜੇ ਹੈ ਕਾਰਵਾਈ ਹੈ। ਅਗਰ ਉਹ ਮੌਕੇ 'ਤੇ ਕੁਝ ਕਰਦਾ ਤਾਂ ਹੋ ਸਕਦਾ ਸਾਡਾ ਜਿਹੜਾ ਨੇਤਾ ਇੰਨਾ ਜ਼ਿਆਦਾ ਘਾਇਲ ਹੋਇਆ, ਕੁਛ ਸੱਟਾਂ ਉਹਦੇ ਘੱਟ ਲੱਗਦੀਆਂ।
ਤਾਂ ਪ੍ਰਧਾਨ ਜੀ, ਇੱਕ ਗੱਲ ਹੋਰ ਆਈ ਹੈ ਸਾਹਮਣੇ ਵੀ ਤੁਹਾਡੇ ਵੱਲੋਂ ਇਨਾਮ ਵੀ ਰੱਖਿਆ ਗਿਆ ਹੈ, ਕਿੰਨਾ ਇਨਾਮ ਰੱਖਿਆ ਗਿਆ ਇਹ ਵੀ ਦੱਸ ਦਿਓ।
ਬਿਲਕੁਲ, ਅਸੀਂ ਪੰਜਾਬ ਸਰਕਾਰ ਨੂੰ ਪਹਿਲਾਂ ਤਾਂ ਮੰਗ ਕਰੀ ਹੈ ਵੀ ਇਹਨਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇ। ਫਿਰ ਵੀ ਅਸੀਂ ਆਪਣੇ ਲੈਵਲ ਦੇ ਉੱਪਰ ਪੂਰੇ ਪੰਜਾਬ ਨਿਵਾਸੀਆਂ ਨੂੰ ਇਹ ਅਪੀਲ ਕਰੀ ਹੈ ਕਿ ਜੋ ਵੀ ਸਾਡਾ ਇਹਨਾਂ ਚਾਰ ਬੰਦਿਆਂ ਦਾ ਸੁਰਾਗ ਹਿੰਦੂ ਸੁਰੱਖਿਆ ਸਮਿਤੀ ਦੇ ਦਫ਼ਤਰ ਜਾ ਕੇ ਰਹੂਗਾ। ਅਸੀਂ ਨੰਬਰ ਵੀ ਜਾਰੀ ਕਰਿਆ, ਤਿਰਾਨਵੇਂ ਇੱਕ ਸੌ ਇਕਾਹਠ ਜ਼ੀਰੋ ਬਾਰਾਂ ਅਠਾਹਠ, ਇਹ ਮੇਰਾ ਪਰਸਨਲ ਨੰਬਰ ਹੈ। ਇਸ ਨੰਬਰ 'ਤੇ ਜਾਣਕਾਰੀ ਦੇਣ ਵਾਲੇ ਨੂੰ ਪੰਜਾਹ ਹਜ਼ਾਰ ਰੁਪਏ ਨਗਦ ਇਨਾਮ ਦੇ ਕੇ ਅਸੀਂ ਸਨਮਾਨਿਤ ਕਰਾਂਗੇ, ਜਿਹੜਾ ਦੱਸੇਗਾ ਕਿ ਇਹ ਜਿਹੜੇ ਕਾਤਿਲ ਹੈ, ਜਿਹੜੇ ਕਾਤਿਲਾਂ ਨਾਲ ਹਮਲਾ ਕਰਨ ਵਾਲੇ ਹੈ, ਕਿੱਥੇ ਬੈਠੇ ਹੈ। ਇਹਨਾਂ ਦੇ ਨਾਲ ਅਸੀਂ ਅਸੀਂ ਆਪ ਨਜਿੱਠਾਂਗੇ ਫਿਰ।
ਤੇ ਪ੍ਰਧਾਨ ਜੀ, ਜਿਵੇਂ ਉੱਥੇ ਉੱਥੇ ਦੀ ਲੁਧਿਆਣੇ ਦੀ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਨਾਲ ਕੋਈ ਗੱਲਬਾਤ ਹੋਈ? ਜਿਵੇਂ ਉੱਥੇ ਦੀ ਸੀਸੀਟੀਵੀ ਫੁਟੇਜ ਦੇ ਵਿੱਚ ਆ ਰਿਹਾ ਹੈ, ਮਾਰਦੇ ਹੋਏ ਦਿਖ ਰਿਹਾ ਸਭ ਕੁਝ।
ਦੇਖੋ, ਪੁਲਿਸ ਪ੍ਰਸ਼ਾਸਨ ਦਾ ਇੱਕੋ ਹੀ ਜਵਾਬ ਹੁੰਦਾ ਜੀ, ਹਮ ਦੇਖ ਰਹੇ हैं, ਕਰ ਰਹੇ हैं, ਕਾਰਵਾਈ ਹੋਗੀ, ਇਹ ਹੋਗਾ, ਉਹ ਹੋਗਾ।
ਤੁਹਾਨੂੰ ਕੀ ਲੱਗਦਾ ਜੀ ਵੀ ਕਾਰਵਾਈ ਅੱਗੇ ਚੱਲੇਗੀ?
ਦੇਖੋ, ਅਗਰ ਪੰਜਾਬ ਸਰਕਾਰ, ਪੰਜਾਬ ਪੁਲਿਸ ਸਤਰਕ ਹੁੰਦੀ ਤਾਂ ਐਸੀ ਕਾਰਵਾਈ ਹੁੰਦੀ ਹੀ ਨਾ। ਤਾਂ ਹੁਣ ਫੜੇ ਵੀ ਜਾਣ ਤਾਂ ਸਾਡੇ ਬੰਦੇ ਜਿਹੜੀ ਸੱਟਾਂ ਲੱਗੀਆਂ, ਜਿਹੜਾ ਸਾਡਾ ਨੁਕਸਾਨ ਹੋ ਗਿਆ, ਉਹ ਤਾਂ ਵਾਪਸ ਨਹੀਂ ਆ ਸਕਦਾ। ਇਹੋ ਜਿਹੇ ਬੰਦਿਆਂ ਨੂੰ ਇਸੀ ਕਰਕੇ ਅਸੀਂ ਆਪਣਾ ਜਿਹੜਾ ਪੰਜਾਹ ਹਜ਼ਾਰ ਰੁਪਏ ਦਾ ਇਨਾਮ ਅਸੀਂ ਘੋਸ਼ਣਾ ਕਰੀ ਹੈ, ਇਹਨੂੰ ਅਸੀਂ ਆਪਣੇ ਲੈਵਲ 'ਤੇ ਨਜਿੱਠਣ ਦੀ ਯੋਜਨਾ ਬਣਾਵਾਂਗੇ।
ਠੀਕ।